ਦੋਸਤੋ, ਡਾਰਕ ਕਲਰ ਦੀਆਂ ਜੇ ਚੁਗਾਠਾਂ ਭਾਲ ਰਹੇ ਹੋ ਐਨੇ ਬਰੀਕ ਰੇਸ਼ੇ ਦੇ ਵਿੱਚ, ਤੁਸੀਂ ਰੇਸ਼ਾ ਵੇਖ ਸਕਦੇ ਹੋ, ਪੂਰਾ ਨੈਚੁਰਲ ਰੇਸ਼ਾ ਹੈਗਾ, ਕੋਈ ਇੱਥੇ ਕੋਈ ਕਲਾਕਾਰੀ ਨਹੀਂ ਕੀਤੀ, ਕੋਈ ਕਾਰਵਿੰਗ ਨਹੀਂ ਕੀਤੀ, ਕੋਈ ਐਨਗ੍ਰੇਵਿੰਗ ਨਹੀਂ ਕੀਤੀ। ਬਾਈ ਜੀ, ਇਹ ਕਿਹੜੀ ਚੁਗਾਠ ਹੈਗੀ ਹੈ ਤੇ ਕੀ ਸਿਸਟਮ ਹੈ ਜੀ ਇਹਦਾ?
ਇਹ ਜੋਧਪੁਰ ਦੀ ਚੁਗਾਠ ਹੈ ਜੀ, ਕੌਫੀ ਕਲਰ ਦੀ।
ਠੀਕ ਹੈ।
ਰੇਸਾ ਇੰਨਾ ਭਰਵਾਂ।
ਠੀਕ ਹੈ ਜੀ।
ਤੁਹਾਡੇ ਸਾਹਮਣੇ ਹੈ।
ਰੇਸ਼ਾ ਵਿਖੀ ਵੀ ਜਾਂਦਾ, ਜਿਵੇਂ ਕਿ ਆਹ ਦੇਖ ਸਕਦੇ ਹੋ, ਆਹ ਮੈਂ ਕਹਿੰਦਾ ਟਾਹਲੀ ਸਾਗਵਾਨ ਚ ਜਿਵੇਂ ਰੇਸ਼ਾ ਮਿਲਦਾ ਹੁੰਦਾ ਨਾ, ਉਹ ਚੀਜ਼ ਇਹਦੇ ਚ ਹੈਗੀ ਹੈ।
ਹਾਂਜੀ, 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 ਹਾਂਜੀ। ਇੰਨਾ ਟਾਹਲੀ ਚ ਨਹੀਂ ਹੁੰਦਾ ਜੀ ਰੇਸਾ ਜਿੰਨਾ ਪੱਥਰ ਚ ਹੈਗਾ।
ਔਰ ਤੁਹਾਨੂੰ ਵੀ ਜੇ ਇੰਨੇ ਡਾਰਕ ਰੇਸ਼ੇ ਵਾਲੀ ਕੌਫੀ ਕਲਰ ਦੀਆਂ ਚੁਗਾਠਾਂ ਲਵਾਉਣੀ ਆਪਣੇ ਘਰ ਦੇ ਵਿੱਚ, ਆਫਿਸ ਦੇ ਵਿੱਚ, ਹਵੇਲੀ ਦੇ ਵਿੱਚ, ਤਾਂ ਬਾਈ ਜੀ ਨੂੰ ਸੰਪਰਕ ਕਰ ਲਿਓ। ਬਾਈ ਜੀ, ਆਪਣਾ ਨਾਮ ਤੇ ਨੰਬਰ ਦੱਸ ਦਿਓ ਜੀ ਇੱਕ ਵਾਰ।
ਮੇਰਾ ਨਾਮ ਵਿਨੋਦ ਕੁਮਾਰ ਹੈ। ਮੇਰਾ ਨੰਬਰ 9780083481। ਇੱਕ ਹੈ ਜੀ 985599814।
ਤੇ ਬਾਈ ਜੀ ਦੀ ਲੋਕੇਸ਼ਨ ਹੈਗੀ ਹੈ ਸ਼੍ਰੀ ਸ਼ਾਮ ਸਟੋਨ ਦੇ ਨਾਂ ਤੋਂ ਅਬੋਹਰ ਦੇ ਵਿੱਚ। ਬਾਈ ਜੀ ਨੂੰ ਜਦੋਂ ਮਰਜ਼ੀ ਸੰਪਰਕ ਕਰ ਲਿਓ, ਪੂਰਾ ਵਧੀਆ ਮਾਲ ਮਿਲੂਗਾ ਇੱਕ ਨੰਬਰ ਦਾ, ਤੇ ਜਿੰਨਾ ਮਰਜ਼ੀ ਲਓ, ਕੋਈ ਦਿੱਕਤ ਨਹੀਂ, ਭਾਵੇਂ ਟਰੱਕ ਭਰ ਕੇ ਕੱਲ੍ਹ ਲੈ ਕੇ ਜਾਓ, ਬਾਈ ਯਾਰ ਕੋਲ ਸਮਾਨ ਸਾਰਾ ਅਵੇਲੇਬਲ ਪਿਆ।
ਹਾਂਜੀ।